ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜਿਹੜੀ ਮੈਂ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ, ਬਹੁਤ ਸਾਰੇ ਭਰਾ ਇਮੋਸ਼ਨਲ ਹੋਏ ਵੀਡੀਓ ਦੇਖ ਕੇ, ਬਹੁਤ ਘੈਂਟ ਘੈਂਟ ਕਮੈਂਟ ਵੀ ਕਰੇ ਸੰਦਾਂ ਨੂੰ ਲੈ ਕੇ। ਬਾਹਲਿਆਂ ਨੇ ਫਿਕਰ ਵੀ ਕੀਤੀ ਯਾਰ ਸੰਦਾਂ ਦੀ ਇੰਨੀ ਕਿੰਨੀ ਕੁ ਕਾਹਲੀ ਸੀ, ਸ਼ੈੱਡ ਥੱਲੇ ਲਾ ਜਾਂਦੇ। ਤੇ ਬਾਕੀ ਭਰਾਵਾਂ ਦੇ ਸਵਾਲ ਇਹ ਸੀਗੇ ਵੀ ਡਿਟੇਲ ਦਵੋ, ਸੰਦ ਕਿਹੜੇ ਕਿਹੜੇ ਮਾਡਲ ਨੇ, ਕਿੰਨੇ ਕਿੰਨੇ ਦੇ ਲਏ ਸੀਗੇ, ਕਦੋਂ ਲਏ ਸੀ, ਕਿੰਨਾ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ। ਉਹ ਮੈਂ ਤੁਹਾਨੂੰ ਤੁਹਾਨੂੰ ਬੈਕ ਕੈਮਰਾ ਕਰਕੇ ਸਾਰੀ ਜਾਣਕਾਰੀ ਦਿੰਦਾ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਕੋਈ ਸਵਾਲ ਹੋਇਆ ਜਰੂਰ ਕਰਿਓ, ਸਬਸਕ੍ਰਾਈਬ ਜਰੂਰ ਕਰਿਓ ਜੇ ਤੁਸੀਂ ਨਵੇਂ ਆਏ ਹੋ ਮੇਰੇ ਚੈਨਲ ਤੇ। ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ ਬਾਈ। ਉਹਨਾਂ ਟਾਈਮਾਂ 'ਚ ਫੋਰਡ ਦੀ ਬਹੁਤ ਚੜਾਈ ਹੁੰਦੀ ਸੀਗੀ ਤੇ ਜਿਹੜਾ ਦੋ ਹਜ਼ਾਰ ਸੋਲਾਂ ਮਾਡਲ 'ਚ ਸਭ ਤੋਂ ਵੱਖਰੀ ਚੀਜ਼ ਆਈ ਸੀਗੀ, ਉਹ ਸੀਗੀ ਸਾਈਡ ਗੇਅਰ ਇਹਦੇ। ਪਹਿਲੀ ਵਾਰ ਕਹਿੰਦੇ ਕਿਸੇ ਕੰਪਨੀ ਨੇ ਸਾਈਡ ਗੇਅਰ ਦਿੱਤੇ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਤਾਂ ਕਰਕੇ ਕਹਿੰਦੇ ਇਹਨਾਂ ਦੀ ਚੜ੍ਹਾਈ ਬਹੁਤ ਜ਼ਿਆਦਾ ਹੋ ਗਈ ਸੀ ਤੇ ਵਿਕੇ ਵੀ ਕਹਿੰਦੇ ਬਹੁਤ ਜ਼ਿਆਦਾ ਸੀਗੇ। ਇਹ ਜਮਾਂ ਨਵਾਂ ਕਢਾਇਆ ਸੀਗਾ ਬਈ ਏਜੰਸੀ ਦੇ ਵਿੱਚੋਂ। ਰੇਟ ਹੁਣ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਦਾ ਆਇਆ ਸੀਗਾ, ਪਰ ਟਾਇਰ ਗੁੱਡੀਅਰ ਦੇ ਨੇ, ਜਮੀ ਨਾਲ ਦੇ ਟਾਇਰ ਨੇ ਇਹਦੇ ਏਜੰਸੀ ਵਾਲੇ। ਜਿੰਨਾ ਟਾਈਮ ਇਹ ਵਾਹਿਆ, ਸਾਲ ਕੁ ਪੂਰਾ ਦੱਬ ਕੇ ਵਾਹਿਆ। ਇੱਥੇ ਗੰਨੇ ਗੁੰਨੇ ਦੀ ਖੇਤੀ ਕਰਦੇ ਸੀ, ਚੌਦਾਂ ਚੌਦਾਂ ਫੁੱਟੀਆਂ ਟਰਾਲੀਆਂ ਹੁੰਦੀਆਂ ਸੀ, ਪੱਚੀ ਪੱਚੀ ਕੁਆਟਲ ਦੀਆਂ, ਗਹਿ ਗੱਡਮੀ ਖੇਤੀ ਵਾਲਾ ਕੰਮ ਕਾਰ ਹੈਗਾ ਸੀ ਇੱਥੇ ਬਾਈਆਂ ਦਾ। ਬਾਕੀ ਅਠਾਰਾਂ ਦੀਆਂ ਤਵੀਆਂ, ਗਿਆਰਾਂ ਦੇ ਹਲ, ਇੱਕ ਹਲ ਇੱਧਰਲੀ ਸਾਈਡ ਖੜੇ ਨੇਗੇ, ਉਹ ਵੀ ਗਿਆਰਾਂ ਦੇ ਨੇ। ਸਟਿੱਕਰ ਸਟੂਕਰ ਇਹਨਾਂ ਦੇ ਪੱਟੇ ਗਏ ਵੀ ਕਿਹੜਿਆਂ ਤੋਂ ਬਣੇ ਹੋਏ ਨੇਗੇ। ਬਾਕੀ ਹੁਣ ਕੰਮ ਵਾਲੇ ਲੱਗਦਾ ਨਹੀਂ ਵੀ ਕੰਮ ਵਾਲੇ ਰਹੇ ਇਹ, ਗਲ ਗੁਲ ਗਏ, ਬੋਦੇ ਜਿਹੇ ਹੋਏ ਪਏ ਨੇਗੇ, ਕਿਉਂ ਛੇ ਸੱਤ ਸਾਲ ਹੋ ਗਏ ਖੜਿਆਂ ਨੂੰ ਮਿੱਟੀ ਦੇ ਵਿੱਚ। ਤੇ ਬਾਕੀ ਸ਼ੈੱਡ ਨੂੰ ਵੀ ਬਹੁਤ ਸਾਰੇ ਭਰਾ ਕਮੈਂਟ ਕਰ ਰਹੇ ਸੀ ਵੀ ਘੱਟੋ ਘੱਟ ਸ਼ੈੱਡ ਤਾਂ ਪਾ ਦਿਓ ਬਾਈ। ਬਾਈ ਸ਼ੈੱਡ ਜ਼ਰੂਰ ਪਾਵਾਂਗੇ ਹੁਣ, ਮਾੜਾ ਜਿਹਾ ਪੱਧਰ ਕਰਕੇ ਨਾ ਇੱਥੇ ਸ਼ੈੱਡ ਪਾ ਕੇ ਦੁਬਾਰੇ ਇਹਨਾਂ ਦੀ ਇੱਕ ਇੱਕ ਵਾਰੀ ਮੁਰੰਮਤ ਕਰਕੇ ਜਿੰਨੀ ਵੀ ਹੁੰਦੀ ਹੈ ਦੁਬਾਰੇ ਲਾਉਣੇ ਆ। ਸੇਲ ਵਾਸਤੇ ਬਹੁਤ ਸਾਰੇ ਕਮੈਂਟ ਆਉਂਦੇ ਸੀ ਬਾਈ, ਨਹੀਂ ਵੇਚਣੇ ਹੈਗੇ ਕਿਸੇ ਨੇ, ਜਿਹਦੇ ਹੈਗੇ ਨੇ ਉਹ ਅਗਲਾ ਨਹੀਂ ਮੰਨਦਾ ਵੇਚਣ ਨੂੰ, ਕਿਉਂ ਜਿਨ੍ਹਾਂ ਨੇ ਕਿਸੇ ਟਾਈਮ ਸ਼ੌਂਕ ਨਾਲ ਲਏ ਹੋਣੇ ਕਿਰਸ ਕਰ ਕਰਕੇ, ਫਿਰ ਉਹਦਾ ਬਈ ਜਦੋਂ ਦੋ ਚਾਰ ਰੁਪਈਏ ਕੋਲੇ ਆ ਜਾਣ, ਫਿਰ ਕੋਈ ਸੰਦ ਵੇਚਣ ਨੂੰ ਜੀਅ ਨਹੀਂ ਕਰਦਾ ਹੈਗਾ। ਸ਼ੈੱਡ ਜ਼ਰੂਰ ਪਾਉਣੇ ਆ ਬਾਈ। ਬਾਈ ਗਲਣਾ ਤਾਂ ਦੇਖੋ ਹੁੰਦਾ ਹੀ ਆ, ਜਦੋਂ ਕੋਈ ਲੋਹੇ ਦਾ ਸੰਦ ਧੁੱਪੇ, ਮੀਂਹ 'ਚ, ਬਾਹਰੇ ਤਰੇਲ 'ਚ, ਹਵਾ 'ਚ ਐਂ ਖੜਾ ਰਹੇ, ਫਿਰ ਉਹਦੀ ਲੋਹੇ ਦੀ ਉਮਰ ਥੋੜ੍ਹੀ ਜਿਹੀ ਘੱਟ ਹੀ ਹੁੰਦੀ ਹੈਗੀ। ਇਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈਗਾ। ਸ਼ੋਅ ਜ਼ਿਆਦਾ ਗਲ ਗਈ, ਉਹ ਇੰਜਣ ਉਂਜਣ ਦਾ ਟਰੈਡ ਬਹੁਤ ਸਾਫ਼ ਪਿਆ ਹੈਗਾ। ਜਿੰਨਾ ਟਾਈਮ ਚੱਲਿਆ ਹੋਇਆ ਵਧੀਆ ਦੱਬ ਕੇ ਚੱਲਿਆ ਹੋਇਆ, ਉਦੋਂ ਤੋਂ ਬਾਅਦ ਖੜਾ ਹੈਗਾ, ਟਾਇਰਾਂ 'ਚ ਵੀ ਭੰਨ ਪਿਆ ਪਿਆ। ਹੁਣ ਤਾਂ ਮੈਨੂੰ ਇਹ ਲੱਗਦਾ ਵੀ ਇਹ ਇੱਕ ਵਾਰੀ ਖੋਲ੍ਹਣਾ ਪਊ ਸਾਰਾ, ਕਿਉਂ ਤੇਲ ਤੂਲ ਇਹਦੇ ਵਿੱਚ ਜੰਮ ਗਿਆ ਹੋਊਗਾ ਸਾਰਾ, ਖਰਾਬ ਹੋ ਗਿਆ ਹੁਣ। ਬਾਕੀ ਜਨਰੇਟਰ ਖੜਾ ਹੈਗਾ, ਜਨਰੇਟਰ ਦੀ ਕੋਈ ਡਿਟੇਲ ਹੈ ਨਹੀਂ ਕਿੰਨੀ ਪਾਵਰ ਦਾ, ਕਿੰਨੇ ਦਾ, ਕੀ ਹੈ ਵਾਟ ਦਾ। ਬਾਕੀ ਸ਼ੈੱਡ ਜ਼ਰੂਰ ਪਾਉਣੇ ਆ ਬਾਈ, ਵੇਚਣ ਵਾਸਤੇ ਨਹੀਂ ਹੈਗੇ ਸੰਦ। ਡਰਾਈਵਰ ਡੰਡਾ ਸਾਰਾ ਕੁਝ ਵਿੱਚ ਹੀ ਪਿਆ ਬਾਈ। ਇੱਦਾਂ ਇਲੈਕਟ੍ਰਿਕ ਕਪੈਸਿਟੀ ਚਾਰ ਸਿਲੰਡਰ ਸੀਗੇ ਉਦੋਂ ਇਹ, ਬਹੁਤ ਜ਼ਿਆਦਾ ਸੋਹਣਾ ਟਰੈਕਟਰ ਸੀਗਾ ਬਾਈ, ਜਮੀ ਨਵਾਂ ਲਿਆ ਸੀਗਾ। ਚਲੋ ਟਾਈਮ ਕਿਸੇ ਤੇ ਚੰਗਾ ਕਿਸੇ ਤੇ ਮਾੜਾ ਆਉਂਦਾ ਹੀ ਹੁੰਦਾ, ਇਹ ਸੰਦਾਂ ਤੇ ਵੀ ਆਉਣਾ ਹੀ ਹੁੰਦਾ। ਇਹਨਾਂ ਦੀ ਵੀ ਕਿਸੇ ਟਾਈਮ ਬਹੁਤ ਚੜ੍ਹਾਈ ਸੀਗੀ। ਸਾਰੇ ਸੰਦ ਘਰੇ ਸੀ ਬਈ, ਜੇ ਖੇਤ ਕੋਈ ਐਮਰਜੈਂਸੀ ਲੋੜ ਪੈ ਗਈ ਕਿਸੇ ਸੰਦ ਦੀ, ਇਹ ਗੱਲ ਨਹੀਂ ਸੀਗੀ ਵੀ ਭੱਜ ਕੇ ਕਿਸੇ ਗੁਆਂਢੀਆਂ ਤੋਂ ਲਿਆਉਣਾ ਪਊਗਾ, ਨਾ, ਸਾਰਾ ਕੁਝ ਘਰੇ ਸੀਗਾ। ਬਾਕੀ ਜੇ ਕੋਈ ਹੋਰ ਸਵਾਲ ਹੋਇਆ ਬਈ ਜ਼ਰੂਰ ਕਮੈਂਟ ਕਰਿਓ ਤੁਸੀਂ। ਜੇ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।